ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ channel JJ Home Sale Market ਉੱਤੇ। ਅੱਜ ਜਿਹੜੀ ਤੁਹਾਡੇ ਲਈ ਕੋਠੀ ਲੈ ਕੇ ਆਏ ਆ, ਬਹੁਤ ਹੀ ਸ਼ਾਨਦਾਰ ਤੇ ਬੜੀ ਸੋਹਣੀ ਤੇ ਨਿਊ ਡਿਜ਼ਾਈਨ ਨਾਲ ਬਣੀ ਹੋਈ ਹੈ। ਆਜੋ ਮਰਵਾਉਂਦੇ ਹਾਂ ਝਾਤ ਫਿਰ ਕੋਠੀ ਵੱਲ। ਕੋਠੀ ਦਾ ਗੇਟ ਦੇਖੋ ਦੋਸਤੋ, ਸਟੀਲ ਨਾਲ ਕਿੰਨੀ ਸੋਹਣੀ ਲੁੱਕ ਦੇ ਰਿਹਾ ਹੈ। ਆਹ ਆ ਜਾਂਦਾ ਹੈ ਕੋਠੀ ਦਾ ਪੌਰਚ ਏਰੀਆ। ਪੌਰਚ ਏਰੀਆ ਵੀ ਬਹੁਤ ਸੋਹਣਾ ਤੇ ਖੁੱਲ੍ਹਾ ਡੁੱਲ੍ਹਾ ਹੈ। ਕੋਠੀ ਦੇ ਅੰਦਰ ਐਂਟਰ ਕਰਦਿਆਂ ਹੀ ਆਪਾਂ ਨੂੰ ਮਿਲੇਗਾ ਸੱਜੇ ਪਾਸੇ ਡਰਾਇੰਗ ਰੂਮ। ਡਰਾਇੰਗ ਰੂਮ ਵੀ ਦੋਸਤੋ ਦੇਖੋ, ਪੂਰਾ ਸੋਹਣਾ ਤੇ ਚੰਗੀ ਤਰ੍ਹਾਂ ਤਿਆਰ ਹੋਇਆ ਹੋਇਆ। ਕੋਠੀ ਦੇ ਨੀਚੇ ਪੱਥਰ ਦਾ ਕੰਮ ਤੇ ਕੋਠੀ ਦੇ ਉੱਪਰ ਡਾਊਨ ਸੀਲਿੰਗ ਦਾ ਕੰਮ ਤੇ ਕੋਠੀ ਦੇ ਰੰਗ ਰੋਗਨ ਦਾ, ਗੇਟ ਗਰਿੱਲਾਂ ਦਾ, ਲੱਕੜ ਦਾ ਕੰਮ A to Z ਪੂਰਾ ਕੰਪਲੀਟ ਹੈ। ਕੋਠੀ ਵਿੱਚ
ਹਰ ਤਰ੍ਹਾਂ ਦਾ ਪ੍ਰਬੰਧ ਹੈ, ਜਿਵੇਂ ਕਿ
ਗੀਜ਼ਰ ਦਾ, ਏਸੀ ਦਾ ਤੇ ਜਿਵੇਂ ਰਸੋਈ ਵਿੱਚ ਚਿਮਨੀਆਂ ਦਾ। ਤੇ ਦੋਸਤੋ, ਇੱਕ ਗੱਲ ਮੈਂ ਹੋਰ ਦੱਸਦਾ, ਕੋਠੀ ਦੇ ਮਾਲਕ ਨੇ ਸਾਰਾ ਸਮਾਨ ਕੋਠੀ ਦੇ ਨਾਲ ਹੀ ਦੇ ਦੇਣਾ ਹੈ, ਕਿਉਂਕਿ ਕੋਠੀ ਦਾ ਮਾਲਕ ਆਪਣਾ ਭਰਾ NRI ਵੀਰ ਹੈ। ਉਹ ਬਾਹਰ ਸੈਟਲ ਨੇ ਤੇ ਉਹ ਪੱਕੇ ਤੌਰ 'ਤੇ ਬਾਹਰ ਹੀ ਮੂਵ ਹੋਣ ਜਾ ਰਹੇ ਹਨ। ਇਸ ਕਰਕੇ ਉਹਨਾਂ ਨੇ ਕੋਠੀ ਦਾ ਸਾਰਾ ਸਮਾਨ ਨਾਲ ਹੀ ਦੇ ਦੇਣਾ ਹੈ। ਆਜੋ ਦੋਸਤੋ, ਫਿਰ ਦੇਖਦੇ ਹਾਂ ਕੋਠੀ ਦੀ ਅਗਲੀ ਲੁੱਕ। ਡਾਈਨਿੰਗ ਏਰੀਆ ਤਾਂ ਤੁਸੀਂ ਦੇਖ ਲਿਆ, ਕਿੰਨਾ ਸੋਹਣਾ ਤਿਆਰ ਹੋਇਆ ਹੋਇਆ ਸੀ ਗਲਾਸ ਦੇ ਨਾਲ। ਆਹ ਆ ਗਿਆ ਦੋਸਤੋ ਕਿਚਨ। ਕਿਚਨ ਵੀ ਦੇਖੋ ਦੋਸਤੋ, ਪੂਰਾ A to Z complete ਹੈ, ਕਪਬੋਰਡ ਨਾਲ ਤੇ ਚਿਮਨੀਆਂ ਨਾਲ, ਤੇ ਓਪਨ ਕਿਚਨ ਹੈ। ਤੇ ਕੋਠੀ ਦੇ ਜੇਕਰ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਕੋਠੀ ਦਾ ਏਰੀਆ ਹੈਗਾ ਦੋਸਤੋ 70 ਬਾਏ 30 ਦਾ। ਕੋਠੀ ਦੇ ਐਡਰੈਸ ਬਾਰੇ ਤੁਹਾਨੂੰ ਮੈਂ ਦੱਸ ਦਿੰਦਾ ਹਾਂ। ਇਹ ਕੋਠੀ ਫਾਜ਼ਿਲਕਾ ਜ਼ਿਲ੍ਹੇ ਦੇ ਸ਼ਹਿਰ ਅਬੋਹਰ ਵਿੱਚ ਸਥਿਤ ਹੈ। ਇਹ ਕੋਠੀ ਸੀਤੋ ਰੋਡ ਦੇ ਨਿਊ ਕੈਲਾਸ਼ ਨਗਰ ਵਿੱਚ ਬਣੀ ਹੋਈ ਹੈ। ਕੋਠੀ ਦੇ ਜੇਕਰ ਆਪਾਂ ਬਜਟ ਦੀ ਗੱਲ ਕਰੀਏ, ਬਜਟ ਹੈਗਾ ਦੋਸਤੋ ਕੋਠੀ ਦਾ 80 ਲੱਖ ਰੁਪਈਆ ਤੇ ਮਾਲਕ ਨੇ ਆਖਿਆ ਹੈ ਜਦੋਂ ਮੌਕੇ 'ਤੇ ਬੈਠਾਂਗੇ ਟੇਬਲ 'ਤੇ ਤਾਂ ਮਾਣ ਤਾਣ ਵੀ ਹੋ ਜਾਵੇਗਾ।
ਇੱਕ ਗੱਲ ਦੋਸਤੋ ਜੋ ਤੁਹਾਨੂੰ ਮੈਂ ਦੱਸਣੀ ਰਹਿ ਗਈ ਸੀਗੀ, ਬਿਜਲੀ ਦਾ ਟਰਾਂਸਫਾਰਮ ਵੀ ਕੋਠੀ ਦਾ ਆਪਣਾ ਪਰਸਨਲ ਹੈਗਾ। ਮਾਲਕ ਨੇ ਆਪਣਾ ਪਰਸਨਲ ਟਰਾਂਸਫਾਰਮ ਰਖਵਾਇਆ ਹੋਇਆ ਸੀ, ਕਿਉਂਕਿ ਸ਼ਹਿਰਾਂ ਵਿੱਚ ਬਿਜਲੀ ਦੇ ਲੋਡ ਦੀ ਬਹੁਤ ਦਿੱਕਤ ਪੈਂਦੀ ਹੈ। ਇਸ ਕਰਕੇ ਇਹਦੀ ਵੀ ਕਾਰਵਾਈ ਤੁਹਾਨੂੰ ਕਾਗਜ਼ੀ ਨਾਲ ਹੀ ਮਿਲ ਜਾਵੇਗੀ। ਕੋਠੀ ਦਾ ਆਪਣਾ ਪਰਸਨਲ ਟਰਾਂਸਫਾਰਮ ਹੈ, ਤਾਂ ਜੋ ਬਿਜਲੀ ਦੇ ਲੋਡ ਦਾ ਕੋਈ ਚੱਕਰ ਨਾ ਪਵੇ। ਐਡਰੈਸ ਮੈਂ ਦੁਬਾਰਾ ਫੇਰ ਦੱਸ ਦਿੰਦਾ ਹਾਂ, ਇਹ ਕੋਠੀ ਕਿੱਥੇ ਹੈ। ਇਹ ਕੋਠੀ ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਸ਼ਹਿਰ ਵਿੱਚ ਸੀਤੋ ਰੋਡ ਦੇ ਨਿਊ ਕੈਲਾਸ਼ ਨਗਰ ਉੱਤੇ ਬਣੀ ਹੋਈ ਹੈ। ਕੋਠੀ ਵਿੱਚ ਇੱਕ ਵੀ ਨਵੇਂ ਪੈਸੇ ਦਾ ਕੰਮ ਨਹੀਂ ਰਹਿੰਦਾ। ਕੋਠੀ ਪੂਰੀ A to Z complete ਹੈ। ਆਓ ਤੇ ਸਿੱਧੀ ਰਿਹਾਇਸ਼ ਕਰੋ। ਕੋਠੀ ਦੇ ਮਕਾਨ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੱਸ ਦਿੰਦਾ ਹਾਂ, ਜਿਸ ਕਿਸੇ ਨੇ ਵੀ ਡੀਲ ਕਰਨੀ ਹੋਈ ਤਾਂ ਇਸ ਨੰਬਰ 'ਤੇ ਕਰ ਸਕਦਾ ਹੈ।
62849 55605, 62849 55605, 6283955605।
ਜੋ ਕੋਈ ਵੀ ਵੀਰ ਭਰਾ ਇਸ ਕੋਠੀ ਵਿੱਚ ਇੰਟਰਸਟਿਡ ਹੈ, ਉਹ ਉੱਪਰ ਚੱਲ ਰਹੇ ਮਕਾਨ ਮਾਲਕ ਦੇ ਨੰਬਰ ਨਾਲ ਸਿੱਧਾ ਆਪਣਾ ਸੰਪਰਕ ਕਰ ਸਕਦਾ ਹੈ। ਸਾਡਾ ਇਸ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਲਾਗਾ ਤੇਗਾ ਹੈ। ਅਸੀਂ ਤਾਂ ਬਸ ਇਸ ਚੈਨਲ ਉੱਪਰ ਕੋਠੀਆਂ ਮਕਾਨਾਂ ਦੀਆਂ ਇਕੱਲੀਆਂ ਐਡਾਂ ਲਗਾਉਂਦੇ ਹਾਂ। ਜੇਕਰ ਤੁਸੀਂ ਆਪਣੇ ਕਿਸੇ ਵੀ ਕੋਠੀ, ਮਕਾਨ ਜਾਂ ਕਿਸੇ ਹੋਰ ਤਰ੍ਹਾਂ ਦੀ ਪ੍ਰਾਪਰਟੀ ਦੀ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਉੱਪਰ ਚੱਲ ਰਹੇ WhatsApp number ਉੱਪਰ ਆਪਣੀ ਪ੍ਰਾਪਰਟੀ ਦੀ ਜਾਂ ਕੋਠੀ ਮਕਾਨ ਦੀ ਵੀਡੀਓ ਬਣਾ ਕੇ ਭੇਜੋ, ਅਸੀਂ ਤੁਹਾਡੀ ਵੀ ਐਡ ਲਗਾ ਦੇਵਾਂਗੇ। ਕਿਰਪਾ ਕਰਕੇ ਵੀਡੀਓ ਫੋਨ ਟੇਢਾ ਕਰਕੇ ਹੀ ਬਣਾ ਕੇ ਭੇਜੀ ਜਾਵੇ, ਤਾਂ ਜੋ ਇਸ ਨਾਲ ਐਡ ਸੋਹਣੀ ਲੱਗੇ। ਜੇਕਰ ਕਿਸੇ ਮੇਰੇ ਵੀਰ ਭਰਾ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਭਰਾ ਬਣ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਅਤੇ ਹੋਰ ਇੱਦਾਂ ਦੀਆਂ ਕੋਠੀਆਂ ਮਕਾਨਾਂ ਦੀਆਂ ਵੀਡੀਓ ਦੇਖਣ ਲਈ ਨੋਟੀਫਿਕੇਸ਼ਨ ਦੀ ਬੈਲ ਔਨ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਧੰਨਵਾਦ।